ਲਓ ਵੀ ਮਿੱਤਰੋ, ਪਾਪੇ ਕੋਲੇ ਆਏ ਅੱਜ, ਵੇਖਦੇ ਬੱਚੇ ਬੁੱਚੇ ਡਾ। ਇੱਕ ਤਾਂ ਆ ਰਿਹਾ, ਏ ਹੇ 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 ਹੇ, ਉਹ ਬਹਿ ਗਿਆ ਛਤਰੀ ਤੇ। ਤਿੰਨ ਚਾਰ ਆਪਣੇ ਲਈ ਉੱਡੇ ਫਿਰਦੇ, ਇੱਕ ਪਾਪੇ ਦਾ। ਚਲੋ ਵੀ ਉੱਡ ਲੈਣ ਦੇ, ਉਧਰ ਵੀ ਉੱਡਾ ਫਿਰਦਾ ਇੱਕ। ਵੇਖ ਲਓ ਵੀ ਜਾਨਵਰ ਠੋਕ ਦੇ ਕੁੰਡਾ ਫਿਰ। ਨਿੱਕੀ ਮਿਲਟਰੀ ਇੱਥੇ ਬਈ ਪਾਈ ਵੀ ਹੈ ਜਾਲ 'ਚ, ਜਾਲੀ 'ਚ। ਤੇ ਜਾਲੀ ਚੱਕ ਕੇ ਨੀ ਲਿਆਂਦੀ ਸੱਚ ਥੱਲੋਂ?
ਜਾਂਦੀ।
ਨੀਲਾ ਡੱਬਾ ਇੱਕ ਉਹ ਖੜਾ, ਇੱਕ ਆ ਰਿਹਾ। ਇੱਧਰ ਵੀ ਦੇਖ ਲਓ ਬਈ ਕਿਹੜੇ ਆ ਇਹ ਤਿੰਨੇ ਜਣੇ ਜਾਲੀ 'ਚ ਪਾਏ ਵੇ। ਚੱਕੋ, ਪੱਖਾ ਲਾ ਲਿਆ, ਇੱਥੇ ਬਹਿਨੇ ਆ। ਦੇਖੋ ਬਈ ਦੇਖੋ, ਲਾ ਦੇ ਫਿਰ। ਚਲੋ ਅੰਦਰ ਓਏ। ਚਲੋ ਵੀ ਚਲੋ ਵੀ ਚਲੋ ਚਲੋ ਵੀ ਚਲੋ।
ਉਹ ਨਹੀਂ ਪਤਾ।
ਹੱਲਾਂ ਪਾਈਆਂ?
ਨਾ, ਕੱਲਾਂ ਤਾਂ ਪਾਈਆਂ ਨਹੀਂ।
ਉਹ ਵੀ ਲਾਉਣ ਵਾਲੇ ਆ, ਲਾ ਦੇ ਉਹ ਵੀ ਫਿਰ। ਆਹ ਕਿਹੜੇ ਦਾ ਮੋਟਾ?
ਇਹ ਜਿਹੜੀ ਜੋੜਾ ਗਵਾਚਿਆ ਸ਼ਾਹ ਕੀ ਤੇ।
ਤੂੰ ਆ ਤਾੜ ਦੇ ਛਤਰੀ ਵਾਲੇ। ਆ ਵੀ ਇਕੱਲਾ ਹੀ ਆ।
ਇਹ ਦੋ ਆ, ਇਹ ਆਵੇ ਡੱਬੇ ਨਾਲ ਦਾ ਇਹ।
ਅੱਛਾ, ਉਹਦਾ ਹੀ ਆ, ਠੀਕ ਆ। ਉਹ ਉੱਥੇ ਸੀਗਾ ਇਹ ਜਾਵੜੂ ਆਪੇ ਕਿ ਨਹੀਂ?
ਹਾਂ। ਛੱਡਦੇ ਆਪੇ ਤੁਰਿਆ ਤੂੰ।
ਚੱਲ ਓਏ, ਭੱਜ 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 ਭੱਜ। ਗਿਆ ਗਿਆ ਗਿਆ।
ਭੈਣ ਦਾ ਲੈ ਚਲੀ ਗਿਆ। ਭੈਣ ਦੀ ਤੇ।
ਕਿੱਧਰ ਫਸ ਗਈ?
ਆ ਗਈ।
ਚੱਲ ਚਲੋ ਬਈ, ਆਪਾਂ ਵੀ ਚੱਲ ਕੇ ਤਾੜਦੇ ਆਂ। ਓ ਬਈ, ਘਰੇ ਆ ਕੇ ਪਹਿਲਾਂ ਤਾਂ ਸਫਾਈ ਚੈੱਕ ਕਰੋ। ਆਹ ਪਈ ਆਪਣੀ ਡੋਲੀ, ਆਹ ਦੇਖ ਲਓ ਸਾਰੀ ਮਾਮਦੀ। ਲੱਗਦਾ ਪਤਾ ਵੀ kabootar ਸੀਗੇ ਇੱਥੇ। ਆ ਇੱਕ ਟੰਗ ਦੀ ਛਤਰੀ ਦੇਖੋ ਬਈ, ਠੀਕ ਆ। ਤੇ ਆਹ ਚੱਕ ਲੈਨੇ ਆਪਾਂ ਟਰੇ ਤੇ ਦੂਜਾ ਗਲਾਸ, ਤਾਂ ਲੈ ਕੇ ਚੱਲਦੇ, kabootar ਤਾੜਦੇ। ਲਓ ਜੀ, ਆਹ ਬੈਠੇ ਆ ਸਾਰੇ, ਤਾੜਦੇ ਇਹਨਾਂ ਨੂੰ। ਤੇ ਦਾਣੇ ਡੋਲਣਾ ਜਾਣ ਇੱਧਰ। ਦੇਖੋ, ਇਹਨਾਂ ਨੇ ਆਪ ਹੀ ਆਇਆ, ਬਾਰੀ ਖੁੱਲਣ ਨਹੀਂ ਦੇਣੀ।
ਉਹ ਲੈ ਹੋ ਗਿਆ ਉਹੀ ਕੰਮ। ਆਹ ਦੇਖ ਲਓ ਇੱਧਰ, ਹੁਣ ਆਈਂ ਸਿੱਟਣੇ ਪੈਣੇ ਆ। ਆ ਵੀ ਆ ਗਏ, ਆ ਵੀ ਆ ਗਏ। ਕਿਵੇਂ ਡਿੱਗਦੇ ਵੇਖੋ ਇੱਧਰ, ਵੇਖੋ ਵੇਖੋ ਵੇਖੋ। ਲੈ ਆਇਓ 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 ਫਿਰ ਆਇਓ। ਓਏ ਚੱਲ ਤੂੰ ਅੰਦਰ, ਤੇਰਾ ਕੰਮ ਮਾੜਾ ਥੋੜਾ ਜਿਹਾ, ਅੰਦਰ ਦਾਣੇ ਦੂਣੇ ਖਾਇਆ ਕਰ। ਅੰਦਰ ਆਈਂ ਸਿੱਟਣੇ ਪੈਣੇ ਬਈ। ਆਇਓ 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 ਆਇਓ। ਚੱਕੋ ਜੀ। ਵੈਸੇ ਤਾਂ ਆਪਾਂ ਸਿੱਟਤੇ ਆ ਸਾਰੇ, ਜੇ ਮਾੜੇ ਮੋਟੇ ਰਹਿ ਗਏ ਆ। ਕੀ ਕਰੀ ਜਾਂਦੇ ਤੁਸੀਂ? ਆ ਦੇ ਆ ਦੇ ਕੁਛ ਤਾਂ ਅੰਦਰ ਜਾਈ ਜਾਂਦੇ, ਕੁਛ ਹਲੇ ਖੁੱਡੇ ਤੇ ਚੈਨ ਲਾ ਕੇ ਬਹਿ ਗਏ। ਉਹ ਤੁਹਾਨੂੰ ਮੈਂ ਐਂ ਗਜਾਇਆ ਵੇ ਯਾਰ, ਮੰਨਦੇ ਆ ਚਲੋ ਬਾਰੀ ਖੁੱਲੀ ਤੇ ਭੱਜੇ ਆਉਂਦੇ ਆ ਅੰਦਰ। ਇਹ ਤਾਂ ਕੰਮ ਜਮਾਂ ਹੀ ਮਾੜਾ ਨਾ ਤੁਹਾਡਾ ਫਿਰ। ਆਹ ਵੇਖੋ ਬਈ, ਇੱਕ ਸਾਈਡ ਤੇ ਆ ਕੇ ਬਹਿ ਗਿਆ, ਪਤਾ ਨਹੀਂ ਕਿਹੜਾ। ਦੇਖੋ ਲੈ, ਆਹ ਆ ਕਿੱਥੋਂ ਆ ਗਿਆ? ਤੂੰ ਕਿੱਧਰ ਉੱਡ ਗਿਆ ਸੀ? ਚੱਲ ਇੱਧਰ। ਮੈਂ ਵੀ ਕਿਹਾ ਮੈਂ ਉੱਡਣ ਵਾਲਾ ਚੋਂ ਕਿਹੜਾ ਆ ਕੇ ਬਹਿ ਗਿਆ। ਹੂੰ। ਕਿਹੜੇ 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 ਕਿਹੜੇ? ਅੱਛਾ ਬਈ ਇਹਦਾ ਨਾ ਧਿਆਨ ਰੱਖਣਾ ਪੈਣਾ, ਇਹ ਉੱਧਰ ਨਾ ਡਿੱਗ ਪਏ। ਆ ਵੀ ਆ ਗਏ, ਆ ਗਏ, ਆ ਗਏ, ਆ ਗਏ। ਹਾ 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 ਹਾ। ਮਰੀ ਵਾਲੀ ਇੱਧਰ ਆ ਜਾ, ਉੱਧਰ ਨਾ ਡਿੱਗ ਪਈ ਕਿਤੇ। ਚਲੋ ਵੀ, ਚਲੋ ਵੀ, ਚਲੋ। ਹਾ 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 ਹਾ। ਓਏ ਆਇਓ ਆਇਓ ਜਲਦੀ। ਹਾ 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 ਹਾ। ਓਏ ਚਲੋ ਬਈ। ਓਏ ਮਰੀਅਲ ਨਾ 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 ਨਾ, ਇੱਧਰ ਹੀ ਆਊਗਾ। ਹਾ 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 ਹਾ। ਮੈਨੂੰ ਕੋਈ ਕਰਨੀ ਪੈਣੀ ਬਈ, ਔਖਾ ਇਹਨਾਂ ਦਾ। ਚੱਕੋ ਫਿਰ ਦੋ ਇਕੱਠੇ ਹੀ। ਆਹ ਦੇ ਆ ਗਿਆ। ਵੇਖ ਬਈ ਪਾਣੀ ਉਹ ਗੰਦਾ ਨਾ ਬਾਹਲਾ ਗਦੈਲਾ ਕਰ ਦੇਣਾ ਬੰਦ।
ਚੱਕੋ ਵੀ, ਇੱਕ ਹੀ ਰਹਿ ਗਿਆ। ਚੱਲ ਆ ਇਧਰ। ਓਏ ਉਹ ਫੇਰ ਬਾਹਰ ਆ ਗਿਆ ਯਾਰ, ਦੱਸ। ਚੱਲ ਪਾਣੀ ਪੂਣੀ ਪੀ ਲਿਓ ਆਪੇ, ਕੋਈ ਰਹਿ ਤਾਂ ਨਹੀਂ ਗਿਆ। ਤਾੜ ਤੇ ਜਿਹੜਾ ਰਹਿ ਗਿਆ ਰਹਿ ਗਿਆ। ਆ ਲੈ ਚਲੇ ਗਏ ਦੋਨੇ ਚੀਜ਼ਾਂ ਥੱਲੇ। ਆ ਲਓ ਜੀ, ਇੱਧਰ ਦਿਖਾਉਣਾ ਬਾਈ ਤੁਹਾਨੂੰ ਜਾਨਵਰ। ਇੱਧਰ ਦੇਖ ਲਓ, ਟਰੇ ਰਾਤ ਹੀ ਕੁਝ ਸਵੇਰੇ ਹੀ ਭਰਤੀ ਸੀਗੀ। ਤੇ ਆਹ ਆਂਡਿਆਂ ਤੇ ਬਹਿੰਦੇ ਦੋਨੇ ਜੋੜੇ, ਇੱਧਰ ਵੀ ਸਾਹਮਣੇ ਪੂਰੀ ਵੀ। ਠੀਕ ਆ, ਓਕੇ ਬਾਈ। ਠੀਕ ਆ ਬਾਈ, ਅੱਜ ਨਾ ਤੁਹਾਨੂੰ ਜਾਨਵਰ ਦਿਖਾਉਣੇ ਸੀ ਕਰਕੇ ਮੈਂ ਐਂ ਕਰ ਲੈਣੀ, ਮੈਂ ਇੰਨੇ ਛੀਨੀ ਵੀ ਕਰਕੇ ਛਤਰੀ ਆਪ ਹੀ ਤਾੜ ਦੇਣਾ ਹਨਾ ਬਈ। ਅੱਜ ਇਹਨਾਂ ਨੇ ਬਾਹਲਾ ਖਰਾਬ ਕੀਤਾ, ਨਹੀਂ ਪੈਂਦੀ ਛੱਟੇ ਸਿੱਧਾ ਖੁੱਡੇ 'ਚ ਵੜ ਜਾਂਦੇ ਆ ਇਹ। ਤੇ ਇਹ ਵੀਡੀਓ ਤਾਂ ਆਪਾਂ ਇੱਥੇ ਐਂਡ ਕਰਦੇ ਨੇ। ਜਿਹੜੇ ਆਪਣੇ ਚੈਨਲ ਨਵੇਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਾਈਕ, ਕਮੈਂਟ ਕਰਕੇ ਜੂਸ ਵੀਡੀਓ ਕਰਦਾ ਰਹੀਏ। ਬਾਏ ਮਿੱਤਰੋ। ਠੀਕ ਹੈ ਬਾਈ, ਕਰਦੀ ਮਾਮਟੀ ਸਫਾਈ, ਕਮਰਾ ਓਕੇ ਰਿਪੋਰਟ ਜਮਾ ਸਿਰਾ ਬਣਾਤਾ। ਰਹਿ ਤਾਂ ਨਹੀਂ ਗਿਆ ਕੋਈ, ਵਾਰ ਵਾਰ ਦੇਖ ਲਈਏ ਮਾੜਾ ਜਿਹਾ ਹੋਰ ਨਾ।